ਗੁਰ ਸੇਵਿਆ ਹਨ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਏ ਹਉ ਵਸਿਵ ਤਖਸਮ ਦੀ ਨੂਰ ਅਰਸੋ ਕਰਸੋ ਛਟਿਆ ਤਦ ਡਿਟੇ ਸਚੇ ਪਾਤ ਸਾਹ ਮਾਲ ਜਨਮ ਜਨਮ ਦੀ ਕੱਟੀ ਆ ਸਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਭਨੋਂ ਦਾਵੇ ਸਾਹ ਸਤਨਾਮ சோர மஹ ரே கௌ குமத்தி ਪਰਦਾਰਾ ਨਿੰਦਿਆ ਰਸ ਰਚਿਓ ਆਰਾਮ ਭਗਤ ਨਹ ਕੀਨੀ ਮਾਨ ਰੇ ਕੌਨ ਕਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਓ ਆਰਾਮ ਭਗਤ ਨਹਿ ਕੀਨੇ ਰਹਾ ਮੁਕਤ ਪੰਥ ਜਾਣਿਓ ਤਹ ਨਾਨ ਨਨ ਜੋ ਰਨ ਕਉ ਤਾਇ ਅੰਤ ਸੰਗ ਕਾਹ ਨਹੀਂ ਦੀਨਾ ਬਰਤਿਆ ਆਪ ਬੰਧਾਇਆ ਨਾ ਹਰ ਪਜੋ ਨਾ ਗੁਰ ਜਨ ਸੇਵਿਓ ਨਹਿ ਉਪਜੋ ਕਛ ਗਿਆਨਾ ਕਾਟ ਹੀ ਮਾਹੇ ਨਿਰੰਝਨ ਤੇਰਾ ਤਾਖੋ ਜਤਿ ਹਉਦਿਆਲਾ ਬਹੁਤ ਜਨਮ ਪਰਮਤ ਤਹ ਹਾਰੇ ਹੋ ਹਸ ਤੇਰ ਮਤ ਨਹੀਂ ਪਾਈ ਮਾਨਸ ਦੇ ਪਾਏ ਪਦ ਹਰ ਭਜ ਨਾਨਕ ਬਾਤ ਵਤਾਈ ਬਹੁਤ ਜਨਮ ਪਰਮਤ ਤੈ ਹਾਰਿਓ ਹਸ ਤੇਰ ਮਤ ਨਹੀਂ ਪਾਈ ਮਾਨਸ ਤੇ ਪਾਏ ਪਦ ਹਰ ਬਾਜ ਨਾਲਕ ਬਾਤ ਬਤਾਈ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਸੋਰਠ ਮਹਲਾ ਨਾਵਾ ਮਨ ਰੀ ਕੌਨ ਕਮਤ ਤੈ ਲੀਨੀ ਪਰਦਾਰਾ ਨਿੰਦਿਆ ਰਸ ਰਚਿਉ RAM ਭਗਤ ਨਹਿ ਕੀਨੀ ਰਹਾਉ فرم ਸਨਮਾਨ ਜੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਨਾਵੇਂ ਗੁਰੂ ਨਾਨਕ ਤਨ ਤਨ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਸੋਰਠ ਰਾਗੰਦਰ ਹੈ ਜੀ ਤਨ ਤਨ ਸਤਿਗੁਰੂ ਸ਼੍ਰੀ ਗੁਰੰਤ ਸਾਹਿਬ ਮਹਾਰਾਜ ਜੀਆ ਦੇ ਪਾਵਨ ਪਵਿੱਤਰ ਅੰਗ 600 31 ਉੱਪਰ ਸੁਭਾਇ ਮਾਨ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਇਆ ਸੁਣਿਆ ਸਫਲ ਹੋ ਜਾਏ ਪੁੱਲਾ ਚੁੱਕਾਂ ਦੀ ਖਿਮਾ ਕਰਿਓ ਬਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ